ਜੀ, ਬਾਤ ਬਤੋਲੀ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇੱਕ ਬਾਤ, ਇੱਕ ਕਹਾਣੀ ਚਾਰ ਅਮਲੀਆਂ ਦੀ। ਚਾਰ ਅਮਲੀ ਰਾਹ ਦੇ ਵਿੱਚ ਤੁਰੇ ਜਾਂਦੇ ਸੀ। ਤੁਰਦੇ ਤੁਰਦੇ ਇੱਕ ਅਮਲੀ ਨੂੰ ਊਠ ਦੀ ਪੈੜ ਦਿਸੀ। ਉਹ ਕਹਿੰਦਾ ਵੀ ਇੱਕ ਊਠ ਲੰਘਿਆ। ਦੂਜਾ ਅਮਲੀ ਥੋੜੇ ਟਾਈਮ ਬਾਅਦ ਬੋਲਿਆ, ਕਹਿੰਦਾ ਊਠ ਕਾਣਾ ਹੈ। ਤੀਜਾ ਅਮਲੀ ਬੋਲਿਆ, ਕਹਿੰਦਾ ਵੀ ਊਠ ਦੇ ਇੱਕ ਪਾਸੇ ਰੂੰ ਲੱਦੀ ਹੋਈ ਹੈ। ਚੌਥਾ ਅਮਲੀ ਬੋਲਿਆ, ਕਹਿੰਦਾ ਉਹਦੇ ਇੱਕ ਪਾਸੇ ਸ਼ਹਿਦ ਲੱਦਿਆ ਹੋਇਆ। ਉਹਨਾਂ ਦੇ ਮਗਰ ਊਠ ਨੂੰ ਲੱਭਦਾ ਊਠ ਦਾ ਮਾਲਕ ਭੱਜਿਆ ਆ ਰਿਹਾ ਸੀਗਾ। ਆ ਕੇ ਉਹਨਾਂ ਨੂੰ ਪੁੱਛਣ ਲੱਗਾ, ਇੱਥੋਂ ਕੋਈ ਊਠ ਤਾਂ ਨਹੀਂ ਲੰਘਦਾ ਦੇਖਿਆ? ਦੂਜਾ ਅਮਲੀ ਬੋਲਿਆ, ਕਹਿੰਦਾ ਵੀ ਕਹਿੰਦਾ ਉਹਦੇ ਇੱਕ ਅੱਖੋਂ ਕਾਣਾ ਹੈ? ਕਹਿੰਦਾ ਵੀ ਹਾਂ। ਉਦੋਂ ਅਗਲਾ ਬੋਲਿਆ, ਕਹਿੰਦਾ ਉਹਦੇ ਇੱਕ ਪਾਸੇ ਰੂੰ ਲੱਦੀ ਹੋਈ ਹੈ? ਕਹਿੰਦਾ ਵੀ ਬਿਲਕੁਲ। ਫਿਰ ਜਿਹੜਾ ਚੌਥਾ ਬੋਲਿਆ ਸੀ, ਉਹ ਕਹਿੰਦਾ ਕਹਿੰਦਾ ਵੀ ਉਹਦੇ ਇੱਕ ਪਾਸੇ ਸ਼ਹਿਦ ਵੀ ਲੱਦਿਆ ਹੋਇਆ ਹੈ? ਕਹਿੰਦਾ ਬਿਲਕੁਲ ਹਾਂ। ਕਹਿੰਦਾ ਵੀ ਸਾਨੂੰ ਤਾਂ ਨਹੀਂ ਪਤਾ, ਵੀ ਅਸੀਂ ਦੇਖ ਰਹੇ ਹਾਂ ਵੀ ਪੈੜਾਂ ਹੈਗੀਆਂ ਉਹਦੀਆਂ। ਉਹਨੂੰ ਲੱਗਿਆ ਵੀ ਇਹਨਾਂ ਨੇ ਊਠ ਮੇਰਾ ਲੁਕੋ ਲਿਆ, ਵੀ ਇਹਨਾਂ ਨੂੰ ਜਦੋਂ ਸਾਰਾ ਕੁਝ ਕਿਵੇਂ ਪਤਾ ਹੈ, ਵੀ ਇਹਨੇ ਊਠ ਲੁਕੋ ਲਿਆ ਇਹਨਾਂ ਨੇ ਇਹਨਾਂ ਨੇ ਚੋਰੀ ਕੀਤਾ ਹੈ। ਉਹਨੇ ਭਾਈ ਸ਼ਿਕਾਇਤ ਕਰਤੀ ਤੇ ਰਾਜੇ ਨੂੰ, ਸਿਪਾਹੀਆਂ ਨੂੰ ਫੜਾ ਤੇ ਰਾਜੇ ਦੇ। ਰਾਜੇ ਦੀ ਕਚਹਿਰੀ ਲੱਗੀ। ਕਚਹਿਰੀ ਦੇ ਵਿੱਚ ਚਾਰੇ ਅਮਲੀ ਸੱਦ ਲਏ, ਊਠ ਦਾ ਮਾਲਕ ਆ ਗਿਆ। ਉੱਥੇ ਕਹਿੰਦਾ ਵੀ ਇਹਨਾਂ ਨੇ ਮੇਰਾ ਊਠ ਚੋਰੀ ਕੀਤਾ ਹੈ, ਮੇਰਾ ਊਠ ਦਬਾਓ। ਉਹ ਅਮਲੀ ਕਹਿੰਦੇ ਕਹਿੰਦੇ ਵੀ ਅਸੀਂ ਊਠ ਚੋਰੀ ਨਹੀਂ ਕੀਤਾ। ਉਹ ਕਹਿੰਦਾ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹਨਾਂ ਗੱਲਾਂ ਦਾ? ਪਹਿਲੇ ਨੇ ਜਵਾਬ ਦਿੱਤਾ, ਕਹਿੰਦਾ ਵੀ ਮੈਂ ਊਠ ਦੀਆਂ ਪੈੜਾਂ ਦੇਖੀਆਂ, ਵੀ ਇੱਕ ਊਠ ਦੀਆਂ ਪੈੜਾਂ ਸੀ, ਤਾਂ ਕਰਕੇ ਮੈਂ ਕਿਹਾ ਵੀ ਇੱਕ ਊਠ ਸੀਗਾ। ਫਿਰ ਦੂਜੇ ਨੂੰ ਕਹਿੰਦਾ, ਮੈਂ ਕਹਿੰਦਾ ਵੀ ਤੈਨੂੰ ਕੀ ਪਤਾ ਲੱਗਿਆ ਵੀ ਊਠ ਕਾਣਾ ਹੈ? ਉਹ ਕਹਿੰਦਾ ਵੀ ਇੱਕ ਪਾਸੇ ਤੋਂ ਚਰਦਾ ਜਾ ਰਿਹਾ ਸੀ ਉਹ, ਕਿਉਂਕਿ ਫਸਲਾਂ ਤਾਂ ਦੋਨੇ ਪਾਸੇ ਨੇ, ਪਰ ਉਹ ਇੱਕ ਪਾਸੇ ਮੂੰਹ ਮਾਰਦਾ ਸੀ। ਕਾਣਾ ਹੋਣ ਕਰਕੇ ਉਹਨੂੰ ਇੱਕ ਪਾਸੇ ਦਿਸਦਾ ਸੀ। ਜਿਹੜੇ ਪਾਸੇ ਉਹਨੂੰ ਦਿਸਦਾ ਸੀਗਾ, ਉਸ ਪਾਸੇ ਉਹ ਮੂੰਹ ਮਾਰਦਾ ਤੁਰਿਆ ਗਿਆ।
ਫਿਰ ਤੀਜਾ ਤੀਜੇ ਨੂੰ ਕਹਿੰਦੇ ਵੀ ਤੈਨੂੰ ਕੀ ਪਤਾ ਵੀ ਉਹ ਉੱਤੇ ਰੂੰ ਰੂੰ ਲੱਦੀ ਹੋਈ ਹੈ? ਉਹ ਕਹਿੰਦੇ ਵੀ ਤਾਂ ਉੱਪਰ ਦਰਖਤਾਂ ਦੇ ਨਾਲ ਇੱਕ ਸਾਈਡ ਰੂੰ ਚੁੰਬੜੀ ਹੋਈ ਸੀ, ਵੀ ਮੈਂ ਸੋਚਿਆ ਵੀ ਰੂੰ ਲੱਦੀ ਹੋਊਗੀ ਦਰਖਤ ਉਹਦੇ ਉੱਪਰ। ਤੇ ਫਿਰ ਉਹਨੂੰ ਕਹਿੰਦੇ ਵੀ ਤੈਨੂੰ ਕੀ ਪਤਾ ਲੱਗਿਆ ਵੀ ਸ਼ਹਿਦ ਆ ਉਹਦੇ ਉੱਪਰ, ਤੂੰ ਸ਼ਹਿਦ ਕਿਵੇਂ ਕਿਹਾ? ਕਹਿੰਦਾ ਵੀ ਮੈਂ ਦੇਖਿਆ ਸੀ ਵੀ ਦਰਖਤਾਂ ਦੇ ਮੱਖੀਆਂ ਭਿਣਕ ਰਹੀਆਂ ਨੇ ਤੇ ਉਹ ਜਿਹੜੀਆਂ ਜੋ ਸ਼ਹਿਦ ਦਰਖਤਾਂ ਦੀਆਂ ਟਾਹਣੀਆਂ ਦੇ ਨਾਲ ਲੱਗਿਆ ਹੋਇਆ ਸੀ, ਤਾਂ ਕਰਕੇ ਉਹਦੇ ਨਾਲ ਮੈਨੂੰ ਪਤਾ ਲੱਗਿਆ ਵੀ ਸ਼ਹਿਦ ਲੱਗਿਆ ਹੋ ਸਕਦਾ। ਉਹ ਕਹਿੰਦਾ ਵੀ ਗੱਲ ਸਹੀ ਹੈ। ਉਹਨਾਂ ਨੂੰ ਕਹਿੰਦਾ ਵੀ ਰਾਜੇ ਨੇ ਫੈਸਲਾ ਲਿਆ ਵੀ ਤੇਰੇ ਤੇਰਾ ਊਠ ਇਹਨਾਂ ਨੇ ਨਹੀਂ ਚੋਰੀ ਕੀਤਾ, ਤੂੰ ਆਪਦਾ ਊਠ ਕਿਤੇ ਹੋਰ ਲੱਭ। ਰਾਜੇ ਨੂੰ ਕਹਿੰਦਾ, ਰਾਜੇ ਨੇ ਸੋਚਿਆ ਵੀ ਇਹ ਬੜੇ ਹੁਸ਼ਿਆਰ ਬੰਦੇ ਨੇ, ਬੜੇ ਚੁਸਤ ਚਲਾਕ ਨੇ। ਰਾਜੇ ਨੇ ਉਹਨਾਂ ਨੂੰ ਨੌਕਰ ਰੱਖ ਲਿਆ ਕਚਹਿਰੀ ਦੇ ਵਿੱਚ ਲੋਕਾਂ ਦੇ ਫੈਸਲੇ ਕਰਾਉਣ ਵਾਸਤੇ, ਜਾਂ ਸਲਾਹਕਾਰ ਸਮਝ ਲਓ। ਇੱਕ ਦਿਨ ਕੀ ਹੋਇਆ, ਕੁਛ ਟਾਈਮ ਲੰਘਿਆ, ਉਹਨਾਂ ਨੂੰ ਵਧੀਆ ਚੰਗੇ ਸਮਾਨ ਮਿਲ ਜਾਂਦਾ ਖਾਣ ਵਾਸਤੇ ਜੋ ਉਹ ਭੁੱਕੀ ਫੀਮ ਖਾਂਦੇ ਸੀ, ਤੇ ਚੰਗੀ ਤਨਖਾਹ ਮਿਲ ਜਾਂਦੀ ਹੈ, ਚੰਗੇ ਕੱਪੜੇ ਮਿਲਦੇ ਹੈ, ਚੰਗਾ ਰੋਟੀ ਟੁੱਕ ਮਿਲਦਾ ਹੈ, ਚੰਗੇ ਰਹਿਣ ਵਾਸਤੇ ਜਗ੍ਹਾ ਮਿਲ ਗਈ। ਅਮਲੀ ਦੀਆਂ ਤਾਂ ਮੌਜਾਂ ਹੀ ਮੌਜਾਂ ਬਣ ਗਈਆਂ। ਇੱਕ ਦਿਨ ਇੱਕ ਰਾਣੀ ਦਾ ਹਾਰ ਗਵਾਚ ਗਿਆ। ਰਾਜੇ ਨੇ ਤੇ ਉਹਦੇ ਨੌਕਰਾਂ ਨੇ ਲੱਭਿਆ ਬਹੁਤ, ਨਾ ਮਿਲਿਆ। ਚਾਰ ਅਮਲੀਆਂ ਤੇ ਆ ਗਈ ਗੱਲ ਵੀ ਹਾਰ ਲੱਭ ਕੇ ਦਿਓ। ਰਾਜਾ ਕਹਿੰਦਾ ਜੇ ਹਾਰ ਨਾ ਲੱਭਿਆ ਤੜਕੇ ਤੱਕ ਤੇ ਤੁਹਾਨੂੰ ਕੋਹਲੂ ਚ ਪੀੜ ਦੂੰ। ਬੜਾ ਦਿੱਕਤ ਆਈ ਉਹਨਾਂ ਦੇ ਉਹਨਾਂ ਦੇ ਹਿਸਾਬ ਚ ਨਾ ਆਵੇ ਵੀ ਹਾਰ ਹੁਣ ਲੱਭੀਏ ਤਾਂ ਲੱਭੀਏ ਕਿਵੇਂ। ਤੜਕੇ ਤੋਂ ਲੈ ਕੇ ਆਥਣ ਹੋ ਗਿਆ, ਨਾ ਹਿਸਾਬ ਚ ਆਈ ਗੱਲ, ਕੋਈ ਗੱਲ ਦਿਮਾਗ 'ਚ ਨਾ ਆਵੇ ਵੀ ਕਿਵੇਂ ਕਿਵੇਂ ਲੱਭੀਏ। ਸ਼ਾਮਾਂ ਪੈ ਗਈਆਂ। ਅਮਲੀ ਇੱਕ ਬੈਠਾ ਆਪਦੇ ਆਪ ਦੇ ਨਾਲ ਗੱਲਾਂ ਕਰ ਰਿਹਾ ਹੈ। ਲੈ ਵੀ ਜਿੰਦੜੀਏ, ਤੂੰ ਤੜਕੇ ਕੋਹਲੂ ਚ ਪੀੜੀ ਜਾਣਾ। ਲੈ ਵੀ ਜਿੰਦੜੀਏ, ਤੜਕੇ ਕੋਹਲੂ ਚ ਪੀਣੀ ਪੀੜੀ ਜਾਣਾ, ਤੂੰ ਪੀੜਿਆ ਜਾਣਾ। ਤੇ ਉੱਥੇ ਇੱਕ ਬੁੱਢੀ ਰਹਿੰਦੀ ਸੀ, ਉਹ ਬੁੱਢੀ ਦਾ ਨਾਂ ਜਿੰਦੜੀ ਸੀ। ਉਹਨੇ ਹਾਰ ਚੋਰੀ ਕੀਤਾ ਸੀ।
ਉਹਨੂੰ ਲੱਗਿਆ ਵੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਮੈਨੂੰ ਆਨੇ ਬਹਾਨੇ ਇਹ ਸੁਣਾ ਰਹੇ ਨੇ ਵੀ ਤੈਨੂੰ ਤੜਕੇ ਕੋਹਲੂ 'ਚ ਪੀੜਿਆ ਜਾਣਾ, ਕਿਉਂਕਿ ਵੀ ਰਾਜੇ ਨੇ ਡਿਊਟੀ ਲਾਈ ਇਹਨਾਂ ਦੀ ਹਾਰ ਲੱਭਣ ਵਾਸਤੇ ਤੇ ਮੈਂ ਹਾਰ ਚੋਰੀ ਕੀਤਾ, ਇਹਨਾਂ ਨੂੰ ਪਤਾ ਲੱਗ ਗਿਆ। ਬੁੜੀ ਦਾ ਨਾਂ ਜਿੰਦੜੀ ਹੋਣ ਕਰਕੇ ਉਹ ਤਾਂ ਆਪਦੀ ਜਾਨ ਨੂੰ ਕਹਿੰਦੇ ਸੀ ਜਿੰਦੜੀ, ਪਰ ਉਹ ਬੁੜੀ ਆ ਇਹ ਸਮਝ ਗਈ ਵੀ ਇਹਨਾਂ ਨੂੰ ਪਤਾ ਲੱਗ ਗਿਆ ਤੇ ਉਹਨੇ ਬੁੜੀ ਨੇ ਹਾਰ ਲਿਆ ਕੇ ਉਹਨਾਂ ਨੂੰ ਫੜਾਤਾ, ਕਹਿੰਦੀ ਵੀ ਮੇਰੀ ਜਾਨ ਬਖਸ਼ ਦਿਓ ਤੇ ਆਹ ਲਓ ਹਾਰ। ਉਹ ਕਹਿੰਦਾ, ਫਿਰ ਐਂ ਕਰ, ਤੇਰੇ ਉੱਤੇ ਆਂਚ ਨਹੀਂ ਆਉਣ ਦਿੰਦੇ, ਸਾਨੂੰ ਇੱਕ ਮੁਰਗਾ ਲਿਆ ਦੇ। ਬੁੜੀ ਨੇ ਮੁਰਗਾ ਲਿਆ ਕੇ ਦਿੱਤਾ। ਬੁੜੀ ਨੇ ਮੁਰਗਾ ਲਿਆ ਕੇ ਦਿੱਤਾ ਤੇ ਉਹ ਹਾਰ ਉਹਨਾਂ ਨੇ ਹਾਰ ਦਾ ਇੱਕ ਛੋਟਾ ਜਿਹਾ ਟੋਟਾ ਮੁਰਗੇ ਨੂੰ ਖਵਾਤਾ। ਮੁਰਗੇ ਨੂੰ ਜਦੋਂ ਖਵਾਇਆ ਤੇ ਦੂਜੇ ਦਿਨ ਕਚਹਿਰੀ ਲੱਗੀ। ਕਚਹਿਰੀ ਦੇ ਵਿੱਚ ਉਹ ਮੁਰਗੇ ਨੂੰ ਲੈ ਗਏ, ਕਹਿੰਦੇ ਯਾਰ ਮੁਰਗੇ ਨੇ ਹਾਰ ਖਾਧਾ। ਤੇ ਉਹ ਜਦੋਂ ਦੇਖਿਆ ਵੀ ਸੋਨੂੰ ਕਿਵੇਂ ਪਤਾ ਲੱਗਿਆ ਵੀ ਇਹ ਮੁਰਗੇ ਨੇ ਹਾਰ ਖਾਧਾ? ਕਹਿੰਦਾ ਇਹਦੀ ਚਾਲ ਦੱਸਦੀ ਹੈ ਵੀ ਇਹਨੇ ਹਾਰ ਖਾਧਾ, ਇਹਦੀ ਚਾਲ ਤੋਂ ਸਾਨੂੰ ਪਤਾ ਲੱਗਿਆ ਵੀ ਇਹਨੇ ਹਾਰ ਖਾਧਾ। ਰਾਜੇ ਨੇ ਉਹਦਾ ਭਾਈ ਪੜਵਾ ਕੇ ਦੇਖਿਆ ਪੇਟ ਪੋਟਾ, ਤੇ ਪੋਟੇ ਦੇ ਵਿੱਚੋਂ ਇੱਕ ਮਣਕਾ ਹਾਰ ਦਾ ਜਿਹੜਾ ਨਿਕਲਿਆ ਆ। ਰਾਜੇ ਨੂੰ ਯਕੀਨ ਹੋ ਗਿਆ ਵੀ ਸੱਚ ਬੋਲਦੇ ਨੇ। ਕਹਿੰਦਾ, ਦੂਜਾ ਹਾਰ ਇਹਨੂੰ ਮਾਰੋ ਨਾ, ਵੀ ਦੂਜਾ ਹਾਰ ਤੜਕੇ ਸਵੇਰੇ ਬਿੱਠ ਵਿੱਚ ਦੀ ਬਾਹਰ ਆ ਜਾਊਗਾ। ਤੇ ਦੂਜਾ ਹਾਰ ਦੂਜੇ ਦਿਨ ਉਹਨਾਂ ਨੇ ਦੇਤਾ। ਰਾਜੇ ਨੇ ਖੁਸ਼ ਹੋ ਕੇ ਉਹਨਾਂ ਨੂੰ ਹੋਰ ਸਿਉਣਾ ਤੇ ਮੋਹਰਾਂ ਦਿੱਤੀਆਂ ਵੀ ਮੇਰਾ ਰਾਣੀ ਦਾ ਜੋ ਗਿਫਟ ਕੀਤਾ ਹੋਇਆ ਹਾਰ ਸੀਗਾ, ਉਹ ਇਹਨਾਂ ਨੇ ਲੱਭ ਕੇ ਦਿੱਤਾ। ਇਸ ਤਰ੍ਹਾਂ ਰਾਜਾ ਪੂਰਾ ਖੁਸ਼ ਹੋਇਆ ਤੇ ਉਹ ਅਮਲੀਆਂ ਨੇ ਦੇਖਿਆ ਵੀ ਇਹ ਆ ਬਸ ਆਪਣੇ ਕੰਮ ਦਾ ਹੈ ਨਹੀਂਗਾ, ਇਸ ਕੰਮ ਇਹ ਕੰਮ ਆਪਣੇ ਵੱਸ ਦੇ ਵਿੱਚ ਹੈ ਨਹੀਂ, ਆਪਣੇ ਹਿਸਾਬ ਤੋਂ ਬਾਹਰ ਹੋ ਜਾਊਗਾ, ਆਪਾਂ ਜਾਨ ਗਵਾ ਬੈਠਾਂਗੇ। ਉਹ ਲੈ ਕੇ ਆਪਦਾ ਸਿਉਣਾ ਸੱਪਾ ਤੇ ਉੱਥੋਂ ਤਿੱਤਰ ਹੋ ਗਏ, ਭੱਜ ਗਏ, ਜਾ ਕੇ ਕਿਤੇ ਆਪਦਾ ਹੋਰ ਘਰ ਵਸਾ ਲਿਆ। ਵੀ ਇਹ ਜੋ ਕੰਮ ਧੰਦੇ ਨੇ, ਇਹ ਹੁਸ਼ਿਆਰ ਲੋਕਾਂ ਦੇ ਹੀ ਨੇ, ਆਪਣਾ ਤਾਂ ਅਣਕੇ ਨਾਲ ਠਣਕਾ ਲੋਟ ਆ ਗਿਆ। ਸੋ ਇਹ ਸੀ ਸਾਡੀ ਛੋਟੀ ਜਿਹੀ ਸਟੋਰੀ। ਇਸ ਤਰ੍ਹਾਂ ਪਰਿਵਾਰ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਕਰਿਆ ਕਰੋ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ।